ਹਾਂਜੀ ਸੰਗਤ ਜੀ, ਅੱਜ ਵਾਲੀ ਵੀਡੀਓ ਜਿਹੜੀ ਸਾਂਝੀ ਕਰਨ ਲੱਗੇ ਆ, ਰਿਸ਼ੀਕੇਸ਼ ਤੋਂ ਲੱਗੇ ਆ ਜੀ ਅਸੀਂ ਤੁਰਨ ਸ੍ਰੀ ਹੇਮਕੁੰਟ ਸਾਹਿਬ ਨੂੰ ਜੀ, ਤੇ ਗੋਬਿੰਦ ਘਾਟ ਜਾ ਕੇ ਅਸੀਂ ਰਾਤ ਰਵਾਂਗੇ। ਤੇ ਕਿੰਨੇ ਕਿਲੋਮੀਟਰ ਬਣਦਾ ਵਾ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ, ਜ਼ਰੂਰ ਆਖਰ ਤੱਕ ਵੀਡੀਓ ਤੱਕ ਬਣੇ ਰਹੋ ਨਾਲ, ਤੇ ਨਾਲ ਦੀ ਨਾਲ ਤੁਹਾਨੂੰ ਕਰਾਂਗੇ ਗੱਲਬਾਤ। ਹੁਣ ਅਸੀਂ ਟੈਂਕੀਆਂ ਲੱਗੇ ਆ ਫੁੱਲ ਕਰਾਉਣ, ਗੁਰਦੁਆਰਾ ਦੇ ਜਮਾਂ ਸਾਹਮਣੇ ਪੰਪ ਆ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਜਮਾਂ ਸਾਹਮਣੇ। ਤੇ ਕਿੰਨਾ ਤੇਲ ਲੱਗੂਗਾ ਤੇ ਕਿੰਨੇ ਕਿਲੋਮੀਟਰ ਬਣਦਾ ਵਾ, ਉਹ ਵੀ ਜ਼ਰੂਰ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ। ਇੱਥੋਂ ਅਸੀਂ ਨਾਲ ਦੀ ਨਾਲ ਤੁਹਾਨੂੰ ਦੱਸੀ ਚੱਲਾਂਗੇ ਵੀ ਕਿੱਥੇ ਕਿੱਥੇ ਆਪਾਂ ਰੈਸਟ ਕਰ ਸਕਦੇ ਹਾਂ, ਕਿੱਥੇ ਚਾਹ ਪਾਣੀ ਪੀਣਾ ਵਾ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਵੀ ਵਿਊ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ ਵਿਊ ਆ ਤੇ ਕਿੱਦਾਂ ਦੀਆਂ ਅਗਾਂਹ ਸੜਕਾਂ ਵਾ ਤੇ ਕਿੱਥੇ ਕਿੱਥੇ ਆਪਾਂ ਥੋੜ੍ਹਾ ਟਾਈਮ ਰੈਸਟ ਕਰ ਸਕਦੇ ਹਾਂ। ਸਾਰੀ ਆਖਰ ਤੱਕ ਵੀਡੀਓ ਤੱਕ ਬਣੇ ਰਹੋ ਨਾਲ। ਜਿਵੇਂ ਜਿਵੇਂ ਜਿਹੜੀ ਜਿਹੜੀ ਲੋਕੇਸ਼ਨ ਆਏਗੀ ਤੁਹਾਨੂੰ ਦੱਸੀ ਚੱਲਾਂਗੇ ਨਾਲ ਦੀ ਨਾਲ। ਲਓ ਜੀ, ਅਸੀਂ ਪਹਿਲਾਂ ਤਾਂ ਆਪਾਂ ਟੋਟਲ ਕਿਲੋਮੀਟਰ ਦੱਸ ਦਈਏ ਵੀ ਕਿੰਨੇ ਕਿਲੋਮੀਟਰ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਕਿੰਨੇ ਕਿਲੋਮੀਟਰ ਬਣਦੇ ਆ। ਤੇ ਮੌਸਮ ਵੀ ਤੁਸੀਂ ਵੇਖ ਸਕਦੇ ਆ, ਬਹੁਤ ਸੋਹਣਾ ਮੌਸਮ ਆ, ਤੇ ਰਸਤੇ ਦੇ ਵਿੱਚ ਮੀਂਹ ਵੀ ਪੈਂਦਾ ਹੁੰਦਾ ਕਈ ਵਾਰੀ, ਤੇ ਉਹ ਵੀ ਤੁਸੀਂ ਬਾਈਕਾਂ ਦੇ ਉੱਤੇ ਲਿਫਾਫੇ ਚੜ੍ਹਾ ਕੇ ਲਿਜਾਇਓ ਜਿਹੜੇ ਵੀ ਭਰਾ ਜਾ ਰਹੇ ਆ ਮੋਟਰਸਾਈਕਲਾਂ 'ਤੇ। ਤੇ ਜਿਹੜਾ ਜਿਹੜਾ ਟੋਟਲ ਸਫ਼ਰ ਹੈਗਾ ਵਾ, ਇਹ ਜਿਹੜਾ ਸਫ਼ਰ ਹੈਗਾ ਵਾ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਦਾ ਸਫ਼ਰ ਜਿਹੜਾ ਹੈਗਾ ਵਾ ਦੋ ਸੌ ਅੱਸੀ ਕਿਲੋਮੀਟਰ ਜਿਹੜੀ ਇਹ ਹੈਗੀ ਆ ਵਾਟ। ਅਸੀਂ ਸੁਬਾਹ ਤੁਰੇ ਸੀਗੇ ਅੱਠ ਵਜੇ ਤੇ ਅਸੀਂ ਸੱਤ ਵਜੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ। ਤੇ ਆ ਤੁਸੀਂ ਰਸਤਾ ਵੇਖ ਸਕਦੇ ਆ ਵੀ ਜਿਵੇਂ ਜਿਵੇਂ ਅਸੀਂ ਜਾਈ ਜਾਂਦੇ ਹਾਂ ਹੈ ਨਾ, ਵੀ ਉਵੇਂ ਉਵੇਂ ਤੁਹਾਨੂੰ ਰਸਤਾ ਦਿਖਾਵਾਂਗੇ ਕੀ ਕੁਛ ਰਾਹ 'ਚ ਆਉਂਦਾ ਵਾ, ਵੀ ਕਿੱਥੇ ਕਿੱਥੇ ਆਪਾਂ ਰੈਸਟ ਕਰ ਸਕਦੇ ਹਾਂ। ਤੇ ਜਿੰਨੇ ਵੀ ਭਰਾ ਆ ਰਹੇ ਆ, ਮੀਂਹ ਵਾਲਾ ਮੌਸਮ ਆ, ਮੀਂਹ ਅੱਜ ਵੀ ਪਹਿਲਾਂ ਪੈ ਕੇ ਹਟਿਆ ਵਾ, ਤੇ ਜ਼ਰੂਰ ਜ਼ਰੂਰ ਆਪਣੀਆਂ ਆਪਣੀਆਂ ਪ੍ਰਸਾਦੀਆਂ ਤੇ ਆਪੋ ਆਪਣੇ ਬੈਗਾਂ ਦੇ ਉੱਤੇ ਲਿਫਾਫੇ ਜ਼ਰੂਰ ਚੜਾ ਕੇ ਲੈ ਕੇ ਆਇਓ। ਮੀਂਹ ਦਾ ਇੱਧਰ ਕੋਈ ਵੀ ਨਹੀਂ ਪਤਾ ਵੀ ਕਿਹੜੇ ਮੌਕੇ ਕਦੋਂ ਆ ਜਾਣਾ। ਬਾਬਾ ਜੀ ਜੈਕਾਰਾ ਲਾ ਦਿਓ ਜੀ। ਸਤਿ ਸ੍ਰੀ ਅਕਾਲ। ਤੁਸੀਂ ਵੀ ਆਪਣਾ ਟੈਨਸ਼ਨ ਫਰੀ ਹੋ ਕੇ ਆਪਣਾ ਕੰਮ ਕਾਰ ਛੱਡ ਕੇ ਜ਼ਰੂਰ ਯਾਤਰਾ ਲਈ ਟਾਈਮ ਕੱਢਿਆ ਕਰੋ।
ਜੇ ਜ਼ਿੰਦਗੀ ਦੇ ਵਿੱਚ ਸਕੂਨ ਲੈਣਾ ਵਾ, ਕੰਮ ਕਾਰ ਤਾਂ ਸਾਰੀ ਜ਼ਿੰਦਗੀ ਚੱਲਦੇ ਹੀ ਰਹਿਣੇ ਆ, ਜਿਹੜਾ ਜ਼ਿੰਦਗੀ ਦੇ ਵਿੱਚ ਸਕੂਨ ਵੀ ਜ਼ਰੂਰ ਲੈਣਾ ਚਾਹੀਦਾ ਵਾ। ਆਪਣੀਆਂ ਘਰ ਦੀਆਂ ਟੈਨਸ਼ਨਾਂ ਕੋਈ ਵੀ ਟੈਨਸ਼ਨਾਂ ਤਾਂ ਸਾਰੀ ਜ਼ਿੰਦਗੀ ਚੱਲੀ ਜਾਣੀਆਂ। ਕਿਉਂ ਬਾਬਾ ਜੀ? ਟੈਨਸ਼ਨਾਂ ਸਾਰੀ ਜ਼ਿੰਦਗੀ ਮੁੱਕਣੀਆਂ ਨਹੀਂ, ਕੰਮ ਕਾਰ ਨਹੀਂ ਸਾਰੀ ਜ਼ਿੰਦਗੀ ਮੁੱਕਣਗੇ, ਹਨਾ? ਤੇ ਯਾਤਰਾ ਜ਼ਰੂਰ ਸਾਰੇ ਭਰਾਵਾਂ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਕਰਨੀ ਚਾਹੀਦੀ ਆ। ਚਲੋ ਜਦੋਂ ਦੀ ਵੀ ਆ ਵੀ ਜਿੱਥੋਂ ਜਿੱਥੋਂ ਅਗਲੇ ਦੀ ਸ਼ਰਧਾ ਵਾ। ਅਸੀਂ ਜਾ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ, ਜਾਂ ਤੁਸੀਂ ਇੱਥੋਂ ਦਾ ਵਿਊ ਵੇਖ ਸਕਦੇ ਆ, ਬਹੁਤ ਸੋਹਣਾ ਵਿਊ ਆ। ਬਾਬਾ ਬੱਦਲ ਵੀ ਬਾਬਾ ਬੱਦਲ ਵੀ ਪਿੱਛੇ ਬਹੁਤ ਹੋਏ ਪਏ ਆ, ਤੇ ਮੈਂ ਤਾਂ ਕਹਿੰਦਾ ਆਪਾਂ ਮੱਥਾ ਪਾਣੀ ਚੜ੍ਹਾ ਹੀ ਲਈਏ ਕਿ ਨਹੀਂ? ਹੂੰ ਇੱਧਰ ਰਸਤੇ ਦੇ ਵਿੱਚ ਖਾਣ ਪੀਣ ਵਾਲਾ ਵੀ ਸਮਾਨ ਇੱਧਰ ਵਾਧੂ ਆ। ਹਾਂ ਹਾਂ, ਸਾਈਕਲਾਂ ਜਿੰਨੇ ਵੀ ਭਰਾ ਮੋਟਰਸਾਈਕਲਾਂ ਤੇ ਆ ਰਹੇ ਆ, ਉਹ ਵੀ ਜ਼ਰੂਰ ਵੀ ਆਇਓ। ਲਓ ਦਰਸ਼ਨ ਠੀਕ ਆ। ਆਪਣਾ ਇੱਕ ਮੋਟਰਸਾਈਕਲ ਹੈ ਨਾ ਮੂਹਰੇ ਆ ਨਾ ਦੂਜਾ। ਹਾਂ, ਇੱਥੋਂ ਦਾ ਤੁਸੀਂ ਦੇਖ ਸਕਦੇ ਆ ਵਿਊ ਤੇ ਸੜਕਾਂ ਵੇਖ ਸਕਦੇ ਆ। ਜਿਹੜਾ ਆਖਰ ਤੱਕ ਵੀਡੀਓ ਆਖਰ ਤੱਕ।
ਇੱਕ ਸੌ ਅੱਸੀ ਕਿਲੋਮੀਟਰ ਬਾਟ ਅਸੀਂ ਇਸ ਟਾਈਮ ਪੂਰੀ ਕਰ ਚੁੱਕੇ ਹਾਂ।
ਸਾਨੂੰ ਰਿਸ਼ੀਕੇਸ਼ ਤੋਂ ਅਸੀਂ ਸੁਬਾਹ ਤੁਰੇ ਸੀਗੇ ਸਾਢੇ ਸੱਤ ਅੱਠ ਵਜੇ, ਤੇ ਸਾਡੀ ਇੱਥੋਂ ਜਿਹੜੀ ਹੁਣ ਵਾਟ ਜਿਹੜੀ ਰਹਿ ਗਈ ਆ, ਕਿਲੋਮੀਟਰ ਰਹਿ ਗਏ ਇੱਕ ਸੌ ਵੀਹ ਕਿਲੋਮੀਟਰ ਵਾਟ ਰਹਿ ਗਈ ਆ।
ਰਾਹ 'ਚ ਗੁਰਦੁਆਰਾ ਸਾਹਿਬ ਵਿੱਚ, ਹੁਣ ਇੱਥੇ ਗੁਰਦੁਆਰਾ ਸਾਹਿਬ ਬਣਦਾ ਪਿਆ ਵਾ, ਅਤੇ ਇੱਥੇ ਅਸੀਂ ਪ੍ਰਸ਼ਾਦਾ ਪਾਣੀ ਛਕਿਆ। ਅੱਧਾ ਘੰਟਾ ਇੱਥੇ ਅਸੀਂ ਰੈਸਟ ਕੀਤੀ, ਚਾਹ ਪਾਣੀ
ਤੇ ਟੋਟਲ ਵੀ ਆਪਾਂ ਦੱਸਾਂਗੇ ਵੀ ਕਿੰਨੇ ਕਿਲੋਮੀਟਰ ਹੈਗਾ ਵਾ।
ਚਾਹ ਪੀਤੀ, ਪ੍ਰਸ਼ਾਦਾ ਪਾਣੀ ਛਕਿਆ।
ਤੇ ਤੁਸੀਂ
ਉਸ ਤੋਂ ਬਾਅਦ ਅਸੀਂ ਅੱਧਾ ਘੰਟਾ ਰੈਸਟ ਕਰਕੇ ਫਿਰ ਅਸੀਂ ਤੁਰ ਪਏ ਸੀਗੇ।
ਸ੍ਰੀ ਗੋਬਿੰਦ ਘਾਟ ਤੋਂ ਪਿੱਛੇ ਇੱਕ ਗੁਰਦੁਆਰਾ ਸਾਹਿਬ ਆਉਂਦਾ, ਇੱਥੇ ਤੁਸੀਂ ਚਾਹ ਪਾਣੀ ਛਕ ਸਕਦੇ ਆ, ਪ੍ਰਸ਼ਾਦਾ ਪਾਣੀ ਛਕ ਛਕ ਸਕਦੇ ਆ, ਤੇ ਇੱਥੇ ਆਰਾਮ ਦੀ ਰੈਸਟ ਵੀ ਕਰ ਸਕਦੇ ਆ। ਇਹ ਪੂਰਾ ਸਿੱਧਾ ਦੂਰ ਤੇ ਲੱਗਾ ਹੋਇਆ ਵਾ ਮਾੜੀ। ਹਾਂ, ਆਹ ਪਹਿਲਾਂ ਵਾਲਾ ਪੁਲ ਸੀ ਇੱਧਰਲੇ ਪਾਸੇ, ਇਹ ਜਿਹੜਾ ਹੁਣ ਪੁਲ ਬਣਿਆ ਵਾ ਉਹ ਆ ਪੁਲ ਇਹ ਹੈ। ਹਾਂ, ਤੁਰ ਕੇ। ਹਾਂ, ਉਹ ਬਾਈ ਸੀਗਾ ਜਿਹੜਾ ਉੱਤੇ ਜਿਹੜਾ ਰਾਤ ਕਹਿੰਦਾ ਸੀ ਤੂੰ ਮੈਨੂੰ। ਅੱਛਾ, ਇਹ ਬਦਰੀਨਾਥ, ਠੀਕ।
ਵਿਊ ਵੇਖੋ ਕਿੰਨਾ ਸੋਹਣਾ। ਅਤੇ ਫਿਰ ਮੈਂ ਭਰਾਵਾਂ ਨੂੰ ਕਿਹਾ ਵੀ ਆਪਾਂ ਰੋਕੀਏ, ਦੋ ਚਾਰ ਫੋਟੋਆਂ ਕਰੀਏ, ਫਿਰ ਉਸ ਤੋਂ ਬਾਅਦ ਤੁਰਦੇ ਹਾਂ। ਫਿਰ ਇਹ ਮੋਟਰਸਾਈਕਲ ਥੋੜ੍ਹਾ ਟਾਈਮ ਰੋਕਿਆ ਫੋਟੋਆਂ ਕੀਤੀਆਂ ਦੋ ਚਾਰ, ਵੀਡੀਓ ਬਣਾਈ। ਉਸ ਤੋਂ ਬਾਅਦ ਅਸੀਂ ਪੰਜ ਚਾਰ ਮਿੰਟ ਬੈਠੇ, ਫਿਰ ਅਸੀਂ ਤੁਰ ਪਏ ਸੀਗੇ। ਬਾਕੀ ਇੱਥੋਂ ਦਾ ਵਿਊ ਵੇਖ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਥੋੜ੍ਹਾ ਟਾਈਮ ਰਾਹ ਥੋੜ੍ਹਾ ਜਿਹਾ ਟਾਈਮ ਅੱਗੇ ਜਾ ਕੇ ਰਸਤੇ ਵਿੱਚ ਇਹ ਢਾਬਾ ਸਾਨੂੰ ਮਿਲ ਗਿਆ ਸੀਗਾ ਅਤੇ ਉੱਥੋਂ ਵਿਊ ਬਹੁਤ ਸੋਹਣਾ ਲੱਗਿਆ ਸੀਗਾ।
ਸਿੱਧੀ ਛਾਲ ਮਾਰਨੀ
ਅਤੇ ਫਿਰ ਅਸੀਂ ਉੱਥੋਂ ਠੰਡ ਵੀ ਥੋੜ੍ਹੀ ਜਿਹੀ ਹੋ ਗਈ ਸੀਗੀ, ਮੌਸਮ ਠੰਡਾ ਸੀਗਾ ਅਤੇ ਫਿਰ ਅਸੀਂ ਚਾਹ ਲੱਗ ਗਏ ਸੀਗੇ ਪੀਣ।
ਸਿੱਧੀ ਛਾਲ ਮਾਰਨੀ ਹੋਵੇ।
ਅਤੇ ਅਸੀਂ ਜਿਹੜੀ ਉਹਨਾਂ ਦੀ ਉੱਪਰਲੀ ਬਿਲਡਿੰਗ ਬਣੀ ਸੀ, ਉੱਪਰ ਜਾ ਕੇ ਅਸੀਂ ਬੈਠੇ, ਬਹੁਤ ਵਧੀਆ ਲੱਗਾ, ਬਹੁਤ ਸਕੂਨ ਮਿਲਿਆ ਦਿਲ ਨੂੰ। ਅਤੇ ਚਾਹ ਪੀਤੀ ਅਤੇ
ਹਾਂ, ਇੰਨੀ ਕਿੰਨੀ ਵਾਰ
ਚਾਹ ਵੀ ਉਹਦੇ ਕਹਿਣ ਨੂੰ ਪੂਰਾ ਸਿਰਾ ਕੜਾਕੇਦਾਰ ਸੀਗੀ, ਸਿਰਾ ਗੱਲ ਸਿਰਾ ਗੱਲਬਾਤ ਸੀਗੀ ਚਾਹ। ਅਤੇ ਉਸ ਤੋਂ ਬਾਅਦ ਅਸੀਂ
ਮੈਂ ਆਪਣਾ ਰੂੜਾ ਲੈ ਗਿਆ।
ਪੰਜ ਚਾਰ ਮਿੰਟ ਰੁਕ ਕੇ ਫਿਰ ਅਸੀਂ ਤੁਰ ਪਏ ਸੀਗੇ।
ਬਹੁਤ ਨੇੜੇ ਲੱਗਦੀ ਵੇਖਣ ਨੂੰ, ਐਵੇਂ ਇੱਥੇ ਸੜਦਾ।
ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਵਿਊ, ਬਹੁਤ ਸੋਹਣਾ ਵਿਊ ਸੀਗਾ।